गुंडागर्दी नहीं चलेगी।
नहीं चलेगी, नहीं चलेगी।
तानाशाही नहीं चलेगी।
नहीं चलेगी, नहीं चलेगी।
ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ, ਸਾਡੇ ਸੈਕਟਰੀ ਸਾਹਿਬ ਵੀ ਨੇ ਤੇ ਬੜੇ
ਜਿੰਦਾਬਾਦ। ਵਾਲਮੀਕੀ ਸਮਾਜ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ ਹਾਏ।
ਦੱਬ ਕੇ ਪਿੱਟੋ ਹਾਏ
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਇੱਥੇ ਸਾਡਾ ਸ਼ਹਿਰ ਰਹਿਣਾ ਤੇ ਮੁੱਖ ਮੰਤਰੀ ਵੀ ਇੱਥੇ ਹੀ ਰਹਿਣਾ ਤੇ ਦਫ਼ਤਰ ਵੀ ਇੱਥੇ ਹੀ ਰਹਿਣਾ। ਇਸ ਕਰਕੇ ਅਸੀਂ ਗੈਰ ਸੰਵਿਧਾਨਿਕ ਸੁਸਾਇਟੀ ਨੂੰ ਰੱਦ ਕਰੋ। ਸਫਾਈ ਕਰਮਚਾਰੀ ਜਿਹੜੇ ਕੂੜਾ ਚੱਕਣ ਵਾਲੇ ਕਾਮੇ ਹੈ ਤੇ ਪੰਜਾਬ ਸਰਕਾਰ ਦਾ ਜਿਹੜਾ ਬਣਾਇਆ ਆਯੋਗ ਹੈ, ਸੰਵਿਧਾਨਿਕ ਪਾਵਰਾਂ ਦੇ ਅਨੁਸਾਰ ਜਿਹੜਾ ਕੰਮ ਕਰਦਾ ਹੈ, ਪੰਜਾਬ ਸਫਾਈ ਕਮਿਸ਼ਨ ਦਾ ਹੁਕਮ ਜਿਹੜਾ ਮੁਕਤਸਰ ਦੇ ਵਿੱਚ ਲਾਗੂ ਹੋਇਆ ਸੀ, ਉਹ ਤੁਹਾਡੇ ਇਸ ਦਫ਼ਤਰ ਦੇ ਵਿੱਚ ਉਹ ਇੰਪਲੀਮੈਂਟ ਕਰੋ। ਆਹ ਸਾਡੀਆਂ ਮੰਗਾਂ। ਇਹਨਾਂ ਤੋਂ ਇਲਾਵਾ ਮੈਂ ਗੁਰਪ੍ਰੀਤ ਗੋਪੀ ਕੰਪਨਸੇਸ਼ਨ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਦੇ ਵੀ ਇਹਨਾਂ ਲੋਕਾਂ ਦੇ ਕਲੇਮ ਨਹੀਂ ਹੋਇਆ ਕਰਦੇ ਜਿਨ੍ਹਾਂ ਦੀਆਂ ਗੈਰ ਸੰਵਿਧਾਨਿਕ ਸੁਸਾਇਟੀਆਂ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਲਏ ਜਾਣ। ਇਹ ਕਿਹੜੀ ਨੌਕਰੀ? ਸਾਨੂੰ ਐਮਐਲਏ ਆ ਕੇ ਕਹਿ ਦੇ ਇੱਥੇ, ਅਸੀਂ ਘਰੋਂ ਘਰੀ ਚਲੇ ਜਾਂਦੇ ਆ ਕਿ ਇਹ ਸੁਸਾਇਟੀ ਦੇ ਵਿੱਚ 19-20 ਬੰਦੇ ਰੱਖੇ ਆ, ਕੀ ਇਹ ਪੱਕੇ ਹੋਣਗੇ? ਇਹ ਡੀਸੀ ਸਾਹਿਬ ਦੱਸ ਸਕਦੇ ਆ। ਅਸੀਂ ਵੀ ਤੁਹਾਡੀ ਸੁਸਾਇਟੀ ਦੇ ਵਿੱਚ ਆ ਜਾਂਦੇ ਆ। ਕੋਈ ਗੱਲ ਕਹਿਣ ਨੂੰ ਵੀ ਤਿਆਰ ਨਹੀਂ ਹੈ ਇੱਥੋਂ ਦਾ ਕੋਈ ਅਧਿਕਾਰੀ, ਕੋਈ ਲੀਡਰ। ਤੇ ਕੋਈ ਗੱਲ ਨਹੀਂ, ਉਹ ਕਹਿੰਦੇ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਉਹ ਰੂੜੀ ਵਾਲੀ ਗੱਲ ਵੀ ਛੱਡ ਦਿਓ, ਇਹ ਤਾਂ ਹੁਣ ਸਾਲ ਇੱਕ ਰਹਿ ਗਿਆ, ਹੁਣ ਤੁਹਾਨੂੰ ਦੱਸ ਦਿਆਂਗੇ।
ਇੱਥੇ ਆਪਾਂ ਸ਼ੌਂਕ ਨਾਲ ਤੇ ਚਾਅ ਨਾਲ ਨਹੀਂ ਬੈਠੇ। ਅਸ਼ੋਕ ਮਹਿੰਦਰਾ ਜੀ ਨੇ ਸਾਰਾ ਹੀ ਆਪਾਂ ਨੂੰ ਦੱਸਿਆ ਹੈਗਾ। ਥੋੜਾ ਜਿਹਾ ਆਪਣੇ ਸਮਾਜ ਦੇ ਵਿੱਚ ਕਰੰਟ ਬਹੁਤ ਘੱਟ ਹੈ। ਕਰੰਟ ਕਿਉਂ ਘੱਟ ਹੈ? ਕਿਸਾਨੀ ਅੰਦੋਲਨ ਵੇਲੇ ਉੱਥੇ ਚੀਕ ਮਰਾਤੀ ਸੀਗੀ ਪ੍ਰਧਾਨ ਮੰਤਰੀ ਦੀ ਕਿਸਾਨਾਂ ਨੇ ਉੱਥੇ, ਤੇ ਜਦੋਂ ਜੈ ਭੀਮ ਦਾ ਨਾਮ ਆਉਂਦਾ ਨਾ, ਉਹ ਗਰਜ ਕੇ ਅੰਦਰੋਂ ਆਵਾਜ਼ ਆਉਣੀ ਚਾਹੀਦੀ ਹੈ।
ਪਤਾ ਲੱਗੇ ਸ਼ਹਿਰ ਵਾਸੀਆਂ ਨੂੰ।
ਪਤਾ ਲੱਗਣਾ ਚਾਹੀਦਾ ਹੈ।
ਕਿਵੇਂ ਜੈਕਾਰਾ
ਫਿਰ।